ਕਹਿੰਦੇ ਹੁੰਦੇ ਨਾ, ਨਾ ਸੱਦੀ ਨਾ ਬੁਲਾਈ, ਅਖੇ ਮੈਂ ਲਾੜੇ ਦੀ ਤਾਈ। ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੜਾ ਗੁੱਸਾ ਆਇਆ ਕਿ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾਂ ਨੇ ਆਪਣੀ ਧੀ ਦੇ ਵਿਆਹ 'ਚ ਕਿਉਂ ਨਹੀਂ ਬੁਲਾਇਆ। ਅਸਲੀ ਇਹਦੇ ਨਾਲ ਦੋ ਤਿੰਨ ਕਾਰਨ ਬਣ ਗਏ। ਇੱਕ ਕਾਰਨ ਤਾਂ ਇਹਦਾ ਇਹ ਸੀ ਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾਂ ਦੀ ਬੇਟੀ ਦਾ ਵਿਆਹ ਸੀ, ਉਹ ਜਿਹੜਾ ਸ਼ੁੱਧ ਵੈਸ਼ਨੂੰ ਸੀ, ਉਹਦੇ ਵਿੱਚ ਜਿਹੜਾ ਕੁਝ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਉਹ ਹੈ ਨਹੀਂ ਸੀ। ਇਸ ਕਰਕੇ ਉਹਨਾਂ ਨੇ ਸੋਚਿਆ ਹੋਣਾ ਕਿ ਮੁੱਖ ਮੰਤਰੀ ਸਾਹਿਬ ਸ਼ਾਇਦ ਇੱਥੇ ਆ ਕੇ ਉਹਨਾਂ ਨਾਰਾਜ਼ ਹੋ ਜਾਣ ਤੇ ਜਿਹੜੀ ਉਹਨਾਂ ਦੀ ਉਹ ਤ੍ਰਿਪਤੀ ਹੈ ਉਹ ਇੱਥੇ ਪੂਰੀ ਨਹੀਂ ਹੋਣੀ, ਤੇ ਮੁੱਖ ਮੰਤਰੀ ਸਾਹਿਬ ਇੱਥੋਂ ਨਿਰਾਸ਼ ਹੋ ਕੇ ਨਾ ਜਾਣ। ਉਹਨਾਂ ਤੁਹਾਨੂੰ ਸੱਦਾ ਤਾਂ ਨਹੀਂ ਦਿੱਤਾ ਕਿਉਂਕਿ ਪਿਓਰ ਵੈਸ਼ਨੂੰ ਜਿਹੜੇ ਵਿਆਹ ਨੇ ਉਹ ਤੁਹਾਡੇ ਲਈ ਸ਼ੋਭਨੀਕ ਨਹੀਂ ਹਨ। ਦੂਜੇ ਨੰਬਰ ਤੇ ਮੁੱਖ ਮੰਤਰੀ ਸਾਹਿਬ, ਵੈਸੇ ਤਾਂ ਚਲੋ ਜਿਹੜਾ ਪੰਜਾਬ ਦਾ ਇੱਕ ਇਤਿਹਾਸ, ਪੰਜਾਬ ਦੀ ਇੱਕ ਸਭਿਅਤਾ ਹੈ ਕਿ ਕਹਿੰਦੇ ਹੁੰਦੇ ਆ ਵੀ ਜੇ ਕਿਸੇ ਨੇ ਆਪਣੇ ਖੁਸ਼ੀ ਵਿੱਚ ਨਾ ਬੁਲਾਇਆ ਹੋਵੇ ਨਾ, ਤੇ ਉੱਥੇ ਧੱਕੇ ਨਾਲ ਨਹੀਂ ਜਾਣਾ ਚਾਹੀਦਾ। ਪਰ ਤੁਹਾਡੇ ਬੋਲਾਂ ਤੋਂ ਐਂ ਗੱਲ ਲੱਗ ਰਹੀ ਹੈ ਕਿ ਜਿਵੇਂ ਤੁਸੀਂ ਪੰਜਾਬ ਦੀ ਸਭਿਅਤਾ ਨੂੰ ਭੁੱਲ ਗਏ, ਸਿਰਫ ਤੁਹਾਨੂੰ ਇੱਕ ਟਿੱਚਰਾਂ ਤੇ ਮਖੌਲ ਨਜ਼ਰ ਆਉਣ ਲੱਗ ਪਏ। ਇਹ ਵਿਆਹ ਧੀ ਦਾ ਸੀ ਤੇ ਧੀ ਦੇ ਵਿਆਹ ਦੇ ਵਿੱਚ ਜਾਂ ਧੀ ਦੇ ਵਿਆਹ ਦੇ ਸ਼ਗਨਾਂ ਦੇ ਵਿੱਚ ਜਿਹੜਾ ਚੰਗਾ ਇਨਸਾਨ ਉਹ ਕਦੇ ਕਿਸੇ ਨੂੰ ਟਿੱਚਰ ਨਹੀਂ ਕਰਦਾ, ਕਦੇ ਮਖੌਲ ਨਹੀਂ ਕਰਦਾ। ਇੱਥੋਂ ਤੱਕ ਵੀ ਸਾਡੀ ਸਭਿਅਤਾ ਰਹੀ ਹੈ ਕਿ ਧੀਆਂ ਦੇ ਵਿਆਹ ਅਸੀਂ ਸਾਰੇ ਰਲ ਮਿਲ ਕੇ ਕਰਦੇ ਰਹੇ ਹਾਂ, ਭਾਵੇਂ ਕਿਸੇ ਨੂੰ ਕੋਈ ਬੁਲਾਵੇ ਭਾਵੇਂ ਨਾ ਬੁਲਾਵੇ, ਤੇ ਕਦੇ ਵੀ ਕਿਸੇ ਗਰੀਬ ਜਾਂ ਅਮੀਰ ਦੀ ਧੀ ਦਾ ਵਿਆਹ ਹੋਵੇ ਉਹਦੇ ਤੇ ਕਦੇ ਟਿੱਪਣੀਆਂ ਨਹੀਂ ਹੁੰਦੀਆਂ। ਪਰ ਅੱਜ ਇਹ ਗੱਲ ਤੋਂ ਸਾਬਤ ਹੋ ਗਿਆ ਕਿ ਤੁਸੀਂ ਵਾਕਿਆ ਹੀ ਮਾਨਸਿਕ ਤੌਰ ਤੇ ਵੱਡੇ ਪਰੇਸ਼ਾਨੀ 'ਚ ਗੁਜ਼ਰ ਰਹੇ ਹੋ, ਕਿਉਂਕਿ ਨਾ ਤਾਂ ਤੁਹਾਨੂੰ ਦਿੱਲੀ ਪਸੰਦ ਕਰ ਰਹੀ ਹੈ, ਨਾ ਤੁਹਾਨੂੰ ਪੰਜਾਬ ਪਸੰਦ ਕਰ ਰਿਹਾ ਹੈ। ਇਸ ਕਰਕੇ ਧੀਆਂ ਦੇ ਵਿਆਹਾਂ ਤੇ ਮੁੱਖ ਮੰਤਰੀ ਸਾਹਿਬ ਕਦੇ ਟਿੱਪਣੀਆਂ ਨਹੀਂ ਕਰੀਦੀਆਂ, ਤੇ ਇਹ ਗੱਲ ਨੂੰ ਮੰਨ ਕੇ ਚੱਲੋ ਕਿ ਜਿਹੜੇ ਸ਼ੁੱਧ ਸ਼ਾਕਾਹਾਰੀ ਜਿੱਥੇ ਸਮਾਗਮ ਹੋਣਗੇ ਸ਼ਾਇਦ ਉੱਥੇ ਤੁਹਾਨੂੰ ਕਦੇ ਵੀ ਨਾ ਬੁਲਾਇਆ ਜਾਵੇ। ਇਹ ਗੱਲ ਵੀ ਸੱਚ ਹੈ। ਕਹਿੰਦੇ ਹੁੰਦੇ ਨਾ, ਨਾ ਸੱਦੀ ਨਾ ਬੁਲਾਈ, ਅਖੇ ਮੈਂ ਲਾੜੇ ਦੀ ਤਾਈ। ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੜਾ ਗੁੱਸਾ ਆਇਆ ਕਿ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾਂ ਨੇ ਆਪਣੀ ਧੀ ਦੇ ਵਿਆਹ 'ਚ ਕਿਉਂ ਨਹੀਂ ਬੁਲਾਇਆ। ਅਸਲੀ ਇਹਦੇ ਨਾਲ ਦੋ ਤਿੰਨ ਕਾਰਨ ਬਣ ਗਏ। ਇੱਕ ਕਾਰਨ ਤਾਂ ਇਹਦਾ ਇਹ ਸੀ ਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾਂ ਦੀ ਬੇਟੀ ਦਾ ਵਿਆਹ ਸੀ, ਉਹ ਜਿਹੜਾ ਸ਼ੁੱਧ ਵੈਸ਼ਨੂੰ ਸੀ, ਉਹਦੇ ਵਿੱਚ ਜਿਹੜਾ ਕੁਝ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਉਹ ਹੈ ਨਹੀਂ ਸੀ। ਇਸ ਕਰਕੇ ਉਹਨਾਂ ਨੇ ਸੋਚਿਆ ਹੋਣਾ ਕਿ ਮੁੱਖ ਮੰਤਰੀ ਸਾਹਿਬ ਸ਼ਾਇਦ ਇੱਥੇ ਆ ਕੇ ਉਹਨਾਂ ਨਾਰਾਜ਼ ਹੋ ਜਾਣ ਤੇ ਜਿਹੜੀ ਉਹਨਾਂ ਦੀ ਉਹ ਤ੍ਰਿਪਤੀ ਹੈ ਉਹ ਇੱਥੇ ਪੂਰੀ ਨਹੀਂ ਹੋਣੀ, ਤੇ ਮੁੱਖ ਮੰਤਰੀ ਸਾਹਿਬ ਇੱਥੋਂ ਨਿਰਾਸ਼ ਹੋ ਕੇ ਨਾ ਜਾਣ। ਉਹਨਾਂ ਤੁਹਾਨੂੰ ਸੱਦਾ ਤਾਂ ਨਹੀਂ ਦਿੱਤਾ ਕਿਉਂਕਿ ਪਿਓਰ ਵੈਸ਼ਨੂੰ ਜਿਹੜੇ ਵਿਆਹ ਨੇ ਉਹ ਤੁਹਾਡੇ ਲਈ ਸ਼ੋਭਨੀਕ ਨਹੀਂ ਹਨ। ਦੂਜੇ ਨੰਬਰ ਤੇ ਮੁੱਖ ਮੰਤਰੀ ਸਾਹਿਬ, ਵੈਸੇ ਤਾਂ ਚਲੋ ਜਿਹੜਾ ਪੰਜਾਬ ਦਾ ਇੱਕ ਇਤਿਹਾਸ, ਪੰਜਾਬ ਦੀ ਇੱਕ ਸਭਿਅਤਾ ਹੈ ਕਿ ਕਹਿੰਦੇ ਹੁੰਦੇ ਆ ਵੀ ਜੇ ਕਿਸੇ ਨੇ ਆਪਣੇ ਖੁਸ਼ੀ ਵਿੱਚ ਨਾ ਬੁਲਾਇਆ ਹੋਵੇ ਨਾ, ਤੇ ਉੱਥੇ ਧੱਕੇ ਨਾਲ ਨਹੀਂ ਜਾਣਾ ਚਾਹੀਦਾ। ਪਰ ਤੁਹਾਡੇ ਬੋਲਾਂ ਤੋਂ ਐਂ ਗੱਲ ਲੱਗ ਰਹੀ ਹੈ ਕਿ ਜਿਵੇਂ ਤੁਸੀਂ ਪੰਜਾਬ ਦੀ ਸਭਿਅਤਾ ਨੂੰ ਭੁੱਲ ਗਏ, ਸਿਰਫ ਤੁਹਾਨੂੰ ਇੱਕ ਟੀਚਰਾਂ ਤੇ ਮਖੌਲ ਨਜ਼ਰ ਆਉਣ ਲੱਗ ਪਏ। ਇਹ ਵਿਆਹ ਧੀ ਦਾ ਸੀ ਤੇ ਧੀ ਦੇ ਵਿਆਹ ਦੇ ਵਿੱਚ ਜਾਂ ਧੀ ਦੇ ਵਿਆਹ ਦੇ ਸ਼ਗਨਾਂ ਦੇ ਵਿੱਚ ਜਿਹੜਾ ਚੰਗਾ ਇਨਸਾਨ ਉਹ ਕਦੇ ਕਿਸੇ ਨੂੰ ਟਿੱਚਰ ਨਹੀਂ ਕਰਦਾ, ਕਦੇ ਮਖੌਲ ਨਹੀਂ ਕਰਦਾ। ਇੱਥੋਂ ਤੱਕ ਵੀ ਸਾਡੀ ਸਭਿਅਤਾ ਰਹੀ ਹੈ ਕਿ ਧੀਆਂ ਦੇ ਵਿਆਹ ਅਸੀਂ ਸਾਰੇ ਰਲ ਮਿਲ ਕੇ ਕਰਦੇ ਰਹੇ ਹਾਂ, ਭਾਵੇਂ ਕਿਸੇ ਨੂੰ ਕੋਈ ਬੁਲਾਵੇ ਭਾਵੇਂ ਨਾ ਬੁਲਾਵੇ, ਤੇ ਕਦੇ ਵੀ ਕਿਸੇ ਗਰੀਬ ਜਾਂ ਅਮੀਰ ਦੀ ਧੀ ਦਾ ਵਿਆਹ ਹੋਵੇ ਉਹਦੇ ਤੇ ਕਦੇ ਟਿੱਪਣੀਆਂ ਨਹੀਂ ਹੁੰਦੀਆਂ। ਪਰ ਅੱਜ ਇਹ ਗੱਲ ਤੋਂ ਸਾਬਤ ਹੋ ਗਿਆ ਕਿ ਤੁਸੀਂ ਵਾਕਿਆ ਹੀ ਮਾਨਸਿਕ ਤੌਰ ਤੇ ਵੱਡੇ ਪਰੇਸ਼ਾਨੀ 'ਚ ਗੁਜ਼ਰ ਰਹੇ ਹੋ, ਕਿਉਂਕਿ ਨਾ ਤਾਂ ਤੁਹਾਨੂੰ ਦਿੱਲੀ ਪਸੰਦ ਕਰ ਰਹੀ ਹੈ, ਨਾ ਤੁਹਾਨੂੰ ਪੰਜਾਬ ਪਸੰਦ ਕਰ ਰਿਹਾ ਹੈ। ਇਸ ਕਰਕੇ ਧੀਆਂ ਦੇ ਵਿਆਹਾਂ ਤੇ ਮੁੱਖ ਮੰਤਰੀ ਸਾਹਿਬ ਕਦੇ ਟਿੱਪਣੀਆਂ ਨਹੀਂ ਕਰੀਦੀਆਂ ਤੇ ਇਹ ਗੱਲ ਨੂੰ ਮੰਨ ਕੇ ਚੱਲੋ ਕਿ ਜਿਹੜੇ ਸ਼ੁੱਧ ਸ਼ਾਕਾਹਾਰੀ ਜਿੱਥੇ ਸਮਾਗਮ ਹੋਣਗੇ ਸ਼ਾਇਦ ਉੱਥੇ ਤੁਹਾਨੂੰ ਕਦੇ ਵੀ ਨਾ ਬੁਲਾਇਆ ਜਾਵੇ, ਇਹ ਗੱਲ ਵੀ ਸੱਚ ਹੈ।